ਇਹ ਉਹੀ ਬਸ, ਬਾਕੀ ਸਾਰੇ ਸਟੇਜ ਤੋਂ ਥੱਲੇ ਹੋ ਜਾਓ।
ਸੁਖਜੀਤ ਸਿੰਘ ਹਰਦੋਈ ਸਾਹਿਬ ਮਰਨ ਵਰਤ ਤੇ ਬੈਠ ਗਏ ਜੀ, ਦੇਖ ਸਕਦੇ ਆ ਤੁਸੀਂ। ਸੂਬਾ ਆਗੂ ਸਰਦਾਰ ਇੰਦਰਜੀਤ ਸਿੰਘ ਕੋਟਕਪੂਰਾ ਤੇ ਹੋਰ ਵੀ ਕਿਸਾਨ ਜਿੰਨੇ ਸੂਬਾ ਆਗੂ ਦੇ ਬੈਠੇ ਹੋਏ ਆ ਜੀ।
ਮੰਚ ਲਾਇਆ ਗਿਆ ਔਰ ਕਿਸਾਨ ਆਗੂ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਔਰ ਕਿਸਾਨ ਮਜ਼ਦੂਰ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਉਹ ਸੁਖਜੀਤ ਸਿੰਘ ਹਰਦੋ ਝੰਡੇ ਹੋਣੀ, ਤਾਂ ਉਹਨਾਂ ਦੇ ਨਾਲ ਬਾਕੀ ਕਿਸਾਨ ਆਗੂ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਮਰਨ ਵਰਤ ਸ਼ੁਰੂ ਕਰਨ ਦਾ ਫੈਸਲਾ ਇਹਨਾਂ ਨੇ ਲਿਆ।
ਬਾਈ ਯਾਰ, ਜਿੰਨਾ ਕੈਮਰੇ ਵਾਲਿਆਂ ਨੇ ਤਾਂ ਗਾਂਹ ਜਾਣਾ ਹੀ ਜਾਣਾ, ਤੂੰ ਤਾਂ ਪਿੱਛੇ ਕੈਮਰੇ ਵਾਲਿਆਂ ਨੇ ਗਾਂਹ ਜਾਣਾ ਹੀ ਹੈ ਯਾਰ, ਉਹ ਕੀ ਹੈ ਉੱਥੇ ਹੁਣ?
ਸਾਡੇ ਆਗੂ ਨੇ ਨਿਕਲ ਮੋਰਚੇ ਦੇ ਉਹਨਾਂ ਦਾ ਲਾ ਕਰਦੇ ਜਾਊ ਪਰਿਸਥਿਤੀਆਂ ਬਣਦੀਆਂ, ਬੜਾ ਜਿਹੜਾ ਨਹੀਂ ਸਮਝ ਆਉਂਦੀ ਵੀ ਸਰਕਾਰਾਂ ਚਾਹੁੰਦੀਆਂ ਕੀ ਆ।
ਆ ਪੱਗ
ਅੱਜ ਕਿਸਾਨ ਨਾਲ ਕੀ ਹੋ ਰਿਹਾ, ਉਹ ਪੂਰੇ ਵਰਲਡ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਹੈਗਾ। ਅਸੀਂ ਇਹ ਸਰਕਾਰ ਨੇ ਅ, ਕਿਸਾਨੀ ਸੱਚੀ ਪੱਗ, ਕਿਉਂਕਿ ਇਸ ਮੋਰਚਿਆਂ ਦੇ ਵਿੱਚ ਦੋਵਾਂ ਵੱਲੋਂ ਜੇ ਕਿਸਾਨੀ ਦੀ ਗੱਲ ਹੁੰਦੀ ਹੈ, ਜੇ ਮਜ਼ਦੂਰੀ ਦੀ ਗੱਲ ਹੁੰਦੀ ਆ, ਜੇ ਛੋਟੇ ਦੁਕਾਨਦਾਰ ਦੀ ਗੱਲ ਹੁੰਦੀ ਹੈ, ਜੇ ਵਪਾਰੀ ਦੀ ਗੱਲ ਆ, ਤਾਂ ਉਸ ਬਾਰਡਰ, ਖਨੌਰੀ ਬਾਰਡਰ, ਰਾਜਸਥਾਨ ਬਾਰਡਰ।
ਛੇ ਤਰੀਕ ਨੂੰ ਤਿਆਰ ਬਰ ਤਿਆਰ।